ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਗੁਰੂ ਘਰ ਦੇ ਪਹਿਲੇ ਢਾਡੀਆਂ ਚੋਂ ਇੱਕ ਭਾਈ ਨੱਥਾ ਜੀ ਦੀ ਲਿਖੀ ਵਾਰ ਦੇ ਇਹ ਬੋਲ ਛੇਵੇਂ ਪਾਤਸ਼ਾਹ ਜੀ ਦੁਆਰਾ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕਰਨ ਦੀ ਗਵਾਹੀ ਭਰਦੇ ਨੇ। ਅੱਜ ਮੀਰੀ ਪੀਰੀ ਦਿਵਸ ਹੈ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਮੀਰੀ ਪੀਰੀ ਦਾ ਸਿਧਾਂਤ ਸਿੱਖੀ ਮਹਿਲ ਦਾ ਉਹ ਥੰਮ੍ਹ ਹੈ ਜਿਸ ਦੀ ਨੀਂਹ ਪਹਿਲੇ ਪਾਤਸ਼ਾਹ ਜੀ ਨੇ ਰੱਖੀ ਤੇ ਇਸ ਨੂੰ ਨਵਾਂ ਰੂਪ ਦੇ ਕੇ ਪ੍ਰਤੱਖ ਕੀਤਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਿਨ੍ਹਾਂ ਨੇ ਗੁਰਗੱਦੀ ਤੇ ਬਿਰਾਜਮਾਨ ਹੋਣ ਮਗਰੋਂ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਤੇ ਮੀਰੀ ਪੀਰੀ ਦੇ ਮਾਲਕ ਅਖਵਾਏ। ਮੀਰੀ ਤੇ ਪੀਰੀ ਦੋਵੇਂ ਅਰਬੀ ਫਾਰਸੀ ਪਿਛੋਕੜ ਵਾਲੇ ਸ਼ਬਦ ਨੇ। ਮੀਰੀ ਦਾ ਸੰਬੰਧ ਬਾਦਸ਼ਾਹਤ ਨਾਲ ਹੈ ਤੇ ਪੀਰੀ ਦਾ ਦਰਵੇਸ਼ੀ ਦੇ ਨਾਲ। ਛੇਵੇਂ ਪਾਤਸ਼ਾਹ ਜੀ ਨੇ ਪੀਰੀ ਦੇ ਸੂਚਕ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਮੀਰੀ ਦੇ ਸੂਚਕ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੀਰੀ ਪੀਰੀ ਦੇ ਪ੍ਰਤੀਕ ਦੋ ਨਿਸ਼ਾਨ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਭਾਇਮਾਨ ਨੇ, ਜਿਨ੍ਹਾਂ ਦੀ ਉਚਾਈ 'ਚ ਪੂਰੇ 1 ਫੁੱਟ ਦਾ ਫਰਕ ਹੈ। ਮੀਰੀ ਦਾ ਨਿਸ਼ਾਨ ਸਾਹਿਬ 100 ਫੁੱਟ ਤੇ ਪੀਰੀ ਦਾ 101 ਫੁੱਟ ਉੱਚਾ ਹੈ, ਜੋ ਇਹ ਦਰਸਾਉਂਦਾ ਹੈ ਕਿ ਪੀਰੀ ਯਾਨੀ ਕਿ ਭਗਤੀ ਦਾ ਦਰਜਾ ਸ਼ਕਤੀ ਤੋਂ ਹਮੇਸ਼ਾ ਉੱਚਾ ਹੈ ਤੇ ਰਾਜ ਹਮੇਸ਼ਾ ਧਰਮ ਦੇ ਅਧੀਨ ਹੋ ਕੇ ਚੱਲੇਗਾ। ਇਸੇ ਨੂੰ ਰਾਜ ਤੇ ਜੋਗ, ਭਗਤੀ ਤੇ ਸ਼ਕਤੀ, ਧਰਮ ਤੇ ਸਿਆਸਤ ਅਤੇ ਸੰਤ ਤੇ ਸਿਪਾਹੀ ਦਾ ਸੰਕਲਪ ਵੀ ਕਿਹਾ ਜਾਂਦਾ ਹੈ। ਇਹ ਸੰਕਲਪ ਦੇ ਕੇ ਛੇਵੇਂ ਪਾਤਸ਼ਾਹ ਜੀ ਨੇ ਕੌਮ ਨੂੰ ਜ਼ੁਲਮ ਵਿਰੁੱਧ ਤਿਆਰ ਕੀਤਾ, ਜਿਸ ਸਦਕਾ ਸਿੱਖ ਕੌਮ ਨੇ ਕੁਰਬਾਨੀਆਂ ਭਰਿਆ ਸੁਨਹਿਰੀ ਇਤਿਹਾਸ ਰਚਿਆ।